ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਦਸ ਸ਼ਬਦ ਜੋ ਸੰਪੂਰਨ ਹੋਏ ਸੀ। ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ ਗਿਆਰ੍ਹਵੇਂ ਸ਼ਬਦ ਭਾਈ ਅੱਗੇ ਆਰੰਭ ਹੁੰਦੇ ਹਨ। ਆਪਣੀ ਰਸਨਾ ਤੋਂ, ਮੁਖਾਰਬਿੰਦ ਤੋਂ ਸਤਿਗੁਰੂ ਜੀ ਭਾਈ ਬਚਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਗ੍ਰਹਿਣ ਕਰਾਉਂਦੇ ਹਨ, ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ। ਜੋ ਮੈਂ ਕੀਆ ਸਗਲ ਸਿਗਾਰਾ, ਤਉ ਭੀ ਮੇਰਾ ਮਨ ਨਾ ਪਤਿਆਰਾ। ਅਨਕ ਸੁਗੰਧਤ ਤਨ ਮੈਂ ਲਾਵੋ, ਉਹ ਸੁਖ ਤਿਲ ਸਮਾਨ ਨਹੀਂ ਪਾਵੋ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹਨ। ਜੋ ਮੈਂ ਕੀਓ ਸਗਲ ਸਿੰਗਾਰਾ, ਤੋ ਭੀ ਮੇਰਾ ਮਨ ਨਾ ਪਤਿਆਰਾ। ਅਨਕ ਸੁਗੰਧਤ ਤਨ ਮੈਂ ਲਾਵੋ, ਉਹ ਸੁਖ ਤਿਲ ਸਮਾਨ ਨਹੀਂ ਪਾਵੋ। ਸਤਿਗੁਰੂ ਜੀ ਜਗਿਆਸੂ ਮੁਖ ਦੁਆਰਾ ਸ਼ਬਦ ਦੀ ਰਮਤਾ ਕਰਦੇ ਹਨ। ਕਹਿੰਦੇ ਮੈਂ ਸਰੀਰ ਦੇ ਉੱਤੇ ਅਨੇਕਾਂ ਹੀ ਤਰ੍ਹਾਂ ਦੇ ਭਾਵੇਂ ਮੈਂ ਸ਼ਿੰਗਾਰ ਧਾਰਨ ਕਰ ਲਾਂ, ਹੇ ਜੀਵ ਰੂਪ ਇਸਤਰੀ, ਮਹਾਰਾਜ ਜੀ ਇਸਤਰੀ ਦੀ ਉਦਾਹਰਨ ਲੈ ਕੇ, ਦ੍ਰਿਸ਼ਟਾਂਤ ਲੈ ਕੇ ਸ਼ਬਦ ਦੀ ਰਮਤਾ ਕਰਦੇ ਹਨ। ਕਹਿੰਦੇ, ਹੇ ਮਾਲਕ ਜੀਓ, ਮੈਂ ਇਹ ਪਤੀ ਪਰਮੇਸ਼ਰ ਜੀਓ, ਜੇ ਮੈਂ ਆਪਣੇ ਸਰੀਰ ਤੇ ਸਗਲ ਸ਼ਿੰਗਾਰ ਕਰਾਂ, ਜੋ ਮੈਂ ਕੀਓ ਸਗਲ ਸ਼ਿੰਗਾਰਾ। ਕਹਿੰਦੇ ਮੇਰਾ ਮਨ ਜਿਹੜਾ ਹੈ, ਪਾਤਸ਼ਾਹ ਜੀ ਕਹਿੰਦੇ ਤੋ ਵੀ ਮੇਰਾ ਮਨ ਨਾ ਪਤਿਆਰਾ, ਫਿਰ ਵੀ ਮੇਰਾ ਮਨ ਪਤੀਜਦਾ ਨਹੀਂ, ਭਾਵ ਰੱਜਦਾ ਨਹੀਂ ਹੈ। ਅਨੇਕਾਂ ਹੀ ਸ਼ਿੰਗਾਰ ਧਾਰਨ ਕਰ ਲਾਂ, ਫਿਰ ਵੀ ਮੇਰਾ ਮਨ ਜਿਹੜਾ ਉਹ ਟਿਕਾਈ 'ਚ ਨਹੀਂ, ਸ਼ਾਂਤੀ 'ਚ ਨਹੀਂ, ਤ੍ਰਿਪਤੀ ਵਿੱਚ ਨਹੀਂ, ਪਤਿਆਰਾ ਪਤੀਜਦਾ ਨਹੀਂ ਹੈ। ਅਨਕ ਸੁਗੰਧਤ ਤਨ ਮੈਂ ਲਾਵੋ, ਮੈਂ ਅਨੇਕਾਂ ਹੀ ਸੁਗੰਧੀਆਂ ਰਤਨ ਇਸ ਤਨ ਤੇ ਲਾ ਕੇ ਦੇਖ ਲਏ। ਇਹ ਸਰੀਰ ਤੇ ਅਨੇਕਾਂ ਹੀ ਸੁਗੰਧੀਦਾਰ ਰਤਨ ਛਿਣਕ ਕੇ ਦੇਖ ਲਏ, ਫਿਰ ਵੀ ਮਨ ਰੱਜਿਆ ਨਹੀਂ ਹੈ। ਇਹੋ ਸੁਖ ਤਿਲ ਸਮਾਨ ਨਹੀਂ ਪਾਵੋ। ਇਹ ਮਹਾਰਾਜ ਜੀ ਕਹਿੰਦੇ ਇੱਕ ਤਿਲ ਜਿੰਨਾ ਵੀ ਇਹਦਾ ਵਿੱਚੋਂ ਸੁੱਖ ਪ੍ਰਾਪਤ ਨਹੀਂ ਹੋਇਆ। ਇੰਨੇ ਵੇਸ ਧਾਰਨ ਕਰ ਲਏ ਸਰੀਰ ਤੇ, ਸ਼ਿੰਗਾਰ ਧਾਰਨ ਕਰ ਲਿਆ, ਮਨ ਪਤੀਜਿਆ ਨਹੀਂ, ਸੁਗੰਧੀਆਂ ਲਾ ਲਈਆਂ, ਮਨ ਪਤੀਜਿਆ ਨਹੀਂ। ਮਹਾਰਾਜ ਜੀ ਕਹਿੰਦੇ ਫਿਰ ਸੁੱਖ ਕਿੱਥੋਂ ਪ੍ਰਾਪਤ ਹੋਣਾ ਹੈ? ਮਹਾਰਾਜ ਜੀ ਕਹਿੰਦੇ ਉਹ ਸੁੱਖ ਤਿਲ ਸਮਾਨ, ਇੱਕ ਤਿਲ ਜਿੰਨਾ ਵੀ ਉਹ ਸੁੱਖ ਪ੍ਰਾਪਤ ਨਹੀਂ ਹੋਇਆ ਜਿਹੜੇ ਸੁੱਖ ਨੂੰ ਚਾਹੁੰਦੀ ਸਾਂ, ਜਿਹੜੇ ਸੁੱਖ ਦੀ ਪ੍ਰਾਪਤੀ ਵਾਸਤੇ ਸਭ ਕੁਛ ਧਾਰਨ ਕੀਤਾ, ਉਹ ਸੁੱਖ ਪ੍ਰਾਪਤ ਨਹੀਂ ਹੋਇਆ। ਮਨ ਮੈਂ ਚਿਤਵੋ ਐਸੀ ਆਸਾਈ, ਕਹਿੰਦੇ ਮਨ ਦੇ ਵਿੱਚ, ਚਿੱਤ ਦੇ ਵਿੱਚ ਐਸੀ, ਮਹਾਰਾਜ ਜੀ ਕਹਿੰਦੇ ਸੁੱਖ ਵਾਸਤੇ ਸੇਜ ਵਿਛਾਈ। ਪ੍ਰੈ ਦੇਖਤ ਜੀਓ ਮੇਰੀ ਮਾਈ, ਮੇਰੀ ਮਾਤਾ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਕਹਿੰਦੇ ਮੇਰੀ ਮਾਤਾ ਜੀਵ ਰੂਪ ਇਸਤਰੀ ਕਹਿੰਦੀ ਹੈ, ਕਹਿੰਦੀ ਮੇਰੀ ਮਾਂ ਪ੍ਰੈ ਦੇਖਤ, ਪ੍ਰਭੂ ਨੂੰ ਦੇਖਣ ਵਾਸਤੇ, ਪਤੀ ਨੂੰ ਦੇਖਣ ਵਾਸਤੇ ਮੈਂ ਸੇਜ ਵਿਛਾਈ ਸੀ। ਇੰਨਾ ਕੁਝ ਧਾਰਨ ਕੀਤਾ ਸੀ, ਸ਼ਿੰਗਾਰ ਕੀਤੇ, ਸੁਗੰਧੀਆਂ ਲਾਈਆਂ, ਪਰ ਉਹਦਾ ਤੇ ਇੱਕ ਤਿਲ ਜਿੰਨਾ ਵੀ ਮੈਨੂੰ ਲਾਭ ਨਹੀਂ ਹੋਇਆ। ਮਨ ਫਿਰ ਵੀ ਪਤੀਜਿਆ ਨਹੀਂ, ਮਨ ਨੂੰ ਫਿਰ ਵੀ ਸੁੱਖ ਨਹੀਂ ਮਿਲਿਆ। ਪ੍ਰੈ ਦੇਖਤ, ਪ੍ਰਭੂ ਨੂੰ ਦੇਖਣ ਵਾਸਤੇ, ਪਤੀ ਨੂੰ ਤੱਕਣ ਵਾਸਤੇ ਮੇਰੀ ਮਾਂ ਮੈਂ ਇਹ ਕੁਝ ਧਾਰਨ ਕੀਤਾ। ਮਾਈ ਕਹਾਂ ਕਰੋ ਇਹੋ ਮਨ ਨਾ ਧੀਰੈ, ਮੈਂ ਕੀ ਕਰਾਂ?
ਇਹ ਰਹਾਉ ਦੀ ਪੰਕਤੀ ਵਿੱਚ ਮਹਾਰਾਜ ਜੀ ਕੇਂਦਰੀ ਭਾਵ ਦਰਸਾਉਂਦੇ ਹਨ। ਹੇ ਮੇਰੀ ਮਾਤਾ, ਮੈਂ ਕੀ ਕਰਾਂ, ਕਿਹੜਾ ਕਿਸ ਤਰ੍ਹਾਂ ਮਨ ਨੂੰ ਧੀਰਜ ਦਵਾਂ? ਮਾਈ ਕਹਾ ਕਰੋ, ਇਹ ਮਨ ਨਾ ਪਤੀਜੇ, ਕੀ ਕੀਤਾ ਜਾਵੇ ਜਿਸ ਨਾਲ ਇਹ ਮਨ ਧੀਰਜ ਵਿੱਚ ਆਵੇ, ਮਨ ਟਿਕ ਸਕੇ, ਪਤੀਜ ਸਕੇ, ਰੱਜ ਸਕੇ। ਪ੍ਰੈ ਪ੍ਰੀਤਮ ਬੈਰਾਗ ਹੀਰੈ, ਉਹ ਪ੍ਰੀਤਮ ਦਾ, ਪ੍ਰਭੂ ਦਾ ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਪਰਮੇਸ਼ਰ ਦਾ ਵਿਰਾਗ ਪੈਦਾ ਹੋ ਗਿਆ ਹੈ, ਮਨ ਦੇ ਵਿੱਚ ਪਿਆਸ ਲੱਗ ਗਈ ਹੈ। ਹਿਰਦੇ ਦੇ ਵਿੱਚ ਮਹਾਰਾਜ ਜੀ ਕਹਿੰਦੇ ਹੇ ਮਾਂ, ਪ੍ਰੈ ਪ੍ਰੀਤਮ ਵੈਰਾਗ ਹਿਰੈ, ਵਿਰਾਗ ਦੇ ਨਾਲ ਹਿਰਦਾ ਤੜਫਦਾ ਹੈ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ, ਬਸਤਰ ਵਿਭੂਖਨ ਸੁਖ ਬਹੁਤ ਵਿਸਾਹੇ ਪਸਿਖੈ। ਤੇ ਅੱਗੇ ਫਿਰ ਮਹਾਰਾਜ ਜੀ ਕਹਿੰਦੇ ਅਨੇਕਾਂ ਤਰ੍ਹਾਂ ਦੇ ਮੈਂ ਬਸਤਰ ਧਾਰਨ ਕਰ ਲਏ। ਹੇ ਮਾਤਾ, ਮੈਂ ਅਨੇਕਾਂ ਤਰ੍ਹਾਂ ਦੇ, ਇੱਕ ਇਸਤਰੀ ਮਾਂ ਨੂੰ ਕਹਿੰਦੀ ਹੈ, ਕਹਿੰਦੇ ਮੈਂ ਅਨੇਕਾਂ ਤਰ੍ਹਾਂ ਦੇ ਬਸਤਰ ਪਹਿਨ ਕੇ ਦੇਖ ਲਏ, ਬਸਤਰ ਵਿਭੂਖਣ ਗਹਿਣੇ ਪਾ ਲਏ, ਵਿਭੂਖਣ ਧਾਰਨ ਕਰ ਲਏ, ਬਸਤਰ ਵਿਭੂਖਣ ਸੁਖ ਬਹੁਤ ਵਸੇਖੈ, ਬਹੁਤ ਧਾਰਨ ਕਰਕੇ ਦੇਖ ਲਏ। ਕਈ ਤਰ੍ਹਾਂ ਦੇ ਮੈਂ ਬਸਤਰ ਪਹਿਨ ਲਏ, ਸੋਹਣੇ ਤੋਂ ਸੋਹਣੇ, ਕਈ ਤਰ੍ਹਾਂ ਦੇ ਵਿਭੂਖਣ ਗਹਿਣੇ ਧਾਰਨ ਕਰ ਲਏ ਸਰੀਰ ਦੇ ਉੱਤੇ, ਵਿਭੂਖਣ ਸੁਖ ਬਹੁਤ ਬਸੇਖੇ, ਮੈਂ ਇਹਨਾਂ ਦਾ ਵੀ ਸੁੱਖ ਲੈ ਕੇ ਦੇਖ ਲਿਆ। ਹੋਇ ਪੀ ਜਾਣੋ ਕਿਤੇ ਨਾ ਲੇਖੈ, ਇਹ ਵੀ ਕਿਸੇ ਕੰਮ ਨਹੀਂ ਆਏ, ਕਿਸੇ ਲੇਖੇ ਨਹੀਂ ਆਏ। ਕਹਿੰਦੇ ਵੀ ਸੁੱਖ ਲੈ ਕੇ ਦੇਖ ਲਿਆ, ਵਸਤਰ ਪਹਿਨ ਲਏ ਕਈ ਤਰ੍ਹਾਂ ਦੇ ਅਤੇ ਕਈ ਤਰ੍ਹਾਂ ਦੇ ਗਹਿਣੇ ਪਾ ਕੇ ਦੇਖ ਲਏ, ਭੂਖਣ ਧਾਰਨ ਕਰ ਲਏ, ਉਹ ਵੀ ਸੁੱਖ ਮੈਨੂੰ ਫਿਰ ਵੀ ਪ੍ਰਾਪਤ ਨਹੀਂ ਹੋਇਆ, ਕਿਸੇ ਲੇਖੇ ਵਿੱਚ ਨਹੀਂ ਆਏ। ਪਤ ਸੋਭਾ ਅਰਮਾਨ ਮੈਤ, ਇਹ ਤੇ ਦੁਨੀਆ ਵਿੱਚ ਇਹ ਮਾਂ ਮੈਂ ਬਹੁਤ ਸੋਭਾ ਖੱਟ ਲਈ, ਪੱਤ ਬਹੁਤ ਬਣਾ ਲਈ, ਬਹੁਤ ਇੱਜ਼ਤ ਖੱਟੀ ਦੁਨੀਆ ਦੇ ਵਿੱਚ। ਪਤ ਸੋਭਾ ਅਰਮਾਨ, ਮਾਨ ਧਾਰਨ ਕਰ ਲਿਆ ਦੁਨੀਆ ਦੇ ਵਿੱਚ, ਦੁਨੀਆ ਵਾਹ ਵਾਹ ਕਰਨ ਲੱਗੀ, ਮਾਣ ਕਰਨ ਲੱਗੀ ਮੇਰੇ ਉੱਤੇ, ਮੈਂ ਵੀ ਪ੍ਰਾਪਤੀ ਕਰ ਲਈ, ਮੇਰੀ ਦੁਨੀਆ ਵਿੱਚ ਇੱਜ਼ਤ ਬਣ ਗਈ, ਮੇਰੀ ਪੱਤ ਬਣ ਗਈ, ਸੋਭਾ ਬਣ ਗਈ, ਮਾਣ ਮੇਰਾ ਦੁਨੀਆ ਵਿੱਚ ਵੱਧ ਗਿਆ। ਆਗਿਆਕਾਰੀ ਸਗਲ ਜਗਤ, ਹੇ ਮਾਤਾ ਇਹ ਜਗਤ ਮੇਰੀ ਆਗਿਆ ਵਿੱਚ ਹੋ ਗਿਆ, ਮੈਂ ਵੱਡਾ ਰਾਜਾ ਬਣ ਗਿਆ। ਜਗਤ ਆਗਿਆ 'ਚ ਹੋ ਜਾਂਦਾ ਨਾ, ਜਗਤ ਆਗਿਆ ਦੇ ਵਿੱਚ ਰਹਿਣ ਲੱਗਾ, ਦੁਨੀਆ ਆਗਿਆ ਮੰਨਣ ਲੱਗੀ, ਹੁਕਮ ਮੰਨਣ ਲੱਗੀ। ਗ੍ਰਹਿ ਐਸਾ ਹੈ ਸੁੰਦਰ ਲਾਲ, ਮੇਰੇ ਕੋਲ ਗ੍ਰਹਿ ਦੀ ਵੀ ਕਮੀ ਨਹੀਂ ਰਹੀ।
ਮਾਤਾ ਮੇਰੇ ਕੋਲ ਗ੍ਰਹਿ ਦੀ ਵੀ ਕਮੀ ਨਹੀਂ ਮਾਂ, ਗ੍ਰਹਿ ਵੀ ਸੁੰਦਰ ਬਣ ਗਿਆ, ਘਰ ਕੋਠੀ ਸੁੰਦਰ ਬਣ ਗਈ, ਸੁੰਦਰ ਲਾਲ। ਸਤਿਗੁਰੂ ਜੀ ਦ੍ਰਿਸ਼ਟਾਂਤ ਦੇ ਰਹੇ ਹਨ ਇੱਕ ਇਸਤਰੀ ਦੀ ਉਦਾਹਰਨ ਦੇ ਨਾਲ। ਕਹਿੰਦੇ ਗ੍ਰਹਿ ਐਸਾ ਹੈ ਸੁੰਦਰ ਲਾਲ, ਇੰਨਾ ਸੁੰਦਰ ਗ੍ਰਹਿ ਘਰ ਬਣ ਗਿਆ, ਪ੍ਰਭ ਭਾਵਾਂ ਤਾਂ ਨਦਰ ਨਿਹਾਲ। ਪਰ ਇਹ ਸਾਰਾ ਕੁਝ ਤਾਂ ਲਾਭਨੀਕ ਹੈ, ਤਾਂ ਇਹਦਾ ਸੁੱਖ ਹੈ ਜੇ ਪਤੀ ਨੂੰ ਪਾ ਜਾਵਾਂ। ਉੱਤਰ ਦੇਤਾ ਮਹਾਰਾਜ ਨੇ ਪੰਕਤੀਆਂ ਦਾ। ਸਤਿਗੁਰੂ ਜੀ ਕਹਿੰਦੇ ਪ੍ਰਭ ਭਾਵਾਂ, ਜੇ ਉਹਨੂੰ ਭਾ ਜਾਵਾਂ ਨਾ ਸੱਚੇ ਮਾਲਕ ਨੂੰ, ਫਿਰ ਇਹ ਖੱਟਿਆ ਕਮਾਇਆ ਸੋਭਾ ਸੰਸਾਰ ਵਿੱਚ ਪ੍ਰਾਪਤ ਕੀਤੀ ਉਹ ਚੰਗੀ ਹੈ ਜੇ ਪ੍ਰਭੂ ਨੂੰ ਭਾ ਜਾਵੇ। ਸਤਿਗੁਰੂ ਜੀ ਕਹਿੰਦੇ ਇੰਨਾ ਕੁਝ ਵੀ ਕਰ ਲਿਆ, ਜੇ ਉਹ ਮਾਲਕ ਦੇ ਨਿਗਾਹ ਦੇ ਵਿੱਚ ਭਾਉਂਦਾ ਨਹੀਂ ਨਾ, ਚੰਗਾ ਨਹੀਂ, ਫਿਰ ਉਹ ਪ੍ਰਾਪਤੀ ਇੱਕ ਤਿਲ ਜਿੰਨਾ ਵੀ ਸੁੱਖ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਪ੍ਰਭ ਭਾਵਾ ਤਾਂ ਨਦਰ ਨਿਹਾਲ, ਪਰ ਇਹਨਾਂ ਦੀ ਪ੍ਰਾਪਤੀ, ਇਹਨਾਂ ਦੇ ਸੁੱਖ ਲੈ ਕੇ ਸੰਸਾਰੀ ਸੁੱਖਾਂ ਦੇ ਵਿੱਚ ਵੀ ਮੈਂ ਸੁਖੀ ਨਹੀਂ ਰਹੀ। ਜੇ ਉਹ ਪ੍ਰਭੂ ਨਦਰ ਕਰ ਦੇਵੇ, ਉਹ ਭਾ ਜਾਵੇ, ਉਹਨੂੰ ਚੰਗਾ ਲੱਗ ਜਾਵੇ, ਤਾਂ ਨਦਰ ਸਦਾ ਨਿਹਾਲ। ਫਿਰ ਮਹਾਰਾਜ ਜੀ ਕਹਿੰਦੇ ਮੈਂ ਸਦਾ ਵਾਸਤੇ ਮੈਂ ਨਿਹਾਲ ਹੋ ਜਾਵਾਂਗੀ। ਵਿੰਜਨ ਭੋਜਨ ਅਨਕ ਪ੍ਰਕਾਰ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ, ਤੀਜਾ ਪਦ। ਕਹਿੰਦੇ ਅਨਕ ਪ੍ਰਕਾਰ, ਅਨੇਕਾਂ ਹੀ ਪ੍ਰਕਾਰ ਦੇ ਵਿੰਜਨ ਭੋਜਨ, ਛੱਤੀ ਪ੍ਰਕਾਰ ਦੇ ਅਲੱਗ-ਅਲੱਗ ਭੋਜਨ, ਅਨਕ ਪ੍ਰਕਾਰ, ਅਨੇਕਾਂ ਹੀ ਪ੍ਰਕਾਰ ਦੇ ਸਵਾਦਿਸ਼ਟ ਭੋਜਨ ਵੀ ਮੈਂ ਖਾ ਲਏ, ਚੱਖ ਕੇ ਦੇਖ ਲਏ। ਰੰਗ ਤਮਾਸ਼ੇ ਬਹੁਤ ਵਿਸਥਾਰ। ਕਹਿੰਦੇ ਕਈ ਤਰ੍ਹਾਂ ਦੇ ਪਾਤਸ਼ਾਹ ਜੀ ਕਹਿੰਦੇ ਰੰਗ ਤਮਾਸ਼ੇ ਮਾਣ ਲਏ। ਹੇ ਮਾਂ, ਮੈਂ ਕਈ ਤਰ੍ਹਾਂ ਦੇ ਰੰਗ ਤਮਾਸ਼ੇ ਬਹੁਤ ਵਿਸਤਾਰ ਕਰਕੇ ਦੇਖ ਲਏ। ਰਾਜ ਮਿਲਖ ਅਰ ਬਹੁਤ ਫਰਮਾਇਸ, ਰਾਜ ਵੀ ਭੋਗ ਲਿਆ, ਹੋ ਸਰਮਾਇਆ ਇਕੱਠਾ ਕਰ ਲਿਆ, ਧਰਤੀ ਇਕੱਠੀ ਕਰ ਲਈ, ਜਿਹਨੂੰ ਕਹਿੰਦੇ ਨਾ ਜਾਇਦਾਦ ਬਣਾ ਲਈ। ਸਤਿਗੁਰੂ ਜੀ ਕਹਿੰਦੇ ਬਹੁਤ ਸਰਮਾਇਆ ਵੀ ਇਕੱਠਾ ਕਰ ਲਿਆ, ਰਾਜ ਕਰ ਲਿਆ, ਇਸ ਦੁਨੀਆ ਤੇ ਕਬਜ਼ਾ ਕਰ ਲਿਆ। ਰਾਮ ਮਿਲਖ ਅਰ ਬਹੁਤ ਵਿਸਥਾਰ, ਰਾਜ ਮਿਲਖ, ਰਾਜ ਭੋਗ ਲਿਆ, ਸੁਖ ਭੋਗ ਲਏ, ਜਾਇਦਾਦ ਇਕੱਠੀ ਕਰ ਲਈ, ਧਰਤੀ ਨੂੰ ਕਬਜ਼ਾ ਕਰ ਲਿਆ। ਮਨ ਨਹੀਂ ਧਰਾਪੈ ਤ੍ਰਿਸ਼ਨਾ ਨਾ ਜਾਸ। ਕਹਿੰਦੇ ਮਨ ਫਿਰ ਵੀ ਰੱਜਿਆ ਨਹੀਂ, ਮਨ ਉਸੇ ਤਰ੍ਹਾਂ ਹੀ ਭੁੱਖ ਭੁੱਖ ਕਰਦਾ ਹੈ। ਇੰਨਾ ਕੁਝ ਲੈ ਕੇ ਵੀ ਮਨ ਰੱਜਿਆ ਨਹੀਂ, ਮਨ ਪੱਖੋਂ ਫਿਰ ਵੀ ਦੁਖੀ ਹੋਈ ਹਾਂ।
ਪਰ ਸੁਖੀ ਥੋੜਾ ਮਨ ਪੱਖੋਂ। ਇੰਨਾ ਕੁਝ ਭੋਗ ਲਿਆ, ਛੱਤੀ ਪ੍ਰਕਾਰ ਦੇ ਭੋਜਨ ਵੀ ਚੱਖ ਕੇ ਦੇਖ ਲਏ, ਰੱਖਾਂ ਦੇ ਨਾਲ ਜੀਭਾਂ ਨਾਲ ਭੋਜਨ ਚੱਖ ਕੇ ਪੂਰਤੀ ਨਹੀਂ ਹੋਈ। ਰੰਗ ਤਮਾਸ਼ੇ ਤੱਕ ਲਏ ਅੱਖਾਂ ਦੇ ਨਾਲ, ਰੰਗ ਤਮਾਸ਼ੇ ਬਹੁਤ ਵਿਸਥਾਰ, ਰਾਜ ਮਿਲਖ ਹਰ ਬਹੁਤ ਫਰਮਾਇਸ਼ ਫਰਮਾਇਸ਼, ਬਹੁਤ ਸਰਮਾਇਆ ਇਕੱਠਾ ਕਰ ਲਿਆ, ਰਾਜਾ ਬਣ ਗਿਆ। ਮਨ ਨਹੀਂ ਧਰਾਪੇ ਤ੍ਰਿਸ਼ਨਾ ਨਾ ਜਾਇਸ। ਮਹਾਰਾਜ ਜੀ ਕਹਿੰਦੇ ਮਨ ਫਿਰ ਵੀ ਤ੍ਰਿਪਤ ਨਹੀਂ ਹੋਇਆ, ਤ੍ਰਿਸ਼ਨਾ ਫਿਰ ਵੀ ਬੁਝੀ ਨਹੀਂ, ਉਹ ਤ੍ਰਿਸ਼ਨਾ ਉਸੇ ਤਰ੍ਹਾਂ ਹੀ ਤ੍ਰਿਸ਼ਨਾ ਦੀ ਅੱਗ ਬਲਦੀ ਪਈ ਹੈ। ਮਨ ਫਿਰ ਵੀ ਸੜਦਾ ਪਿਆ ਤ੍ਰਿਸ਼ਨਾ ਦੇ ਵਿੱਚ। ਬਿਨ ਮਿਲਬੇ ਇਹੋ ਦਿਨ ਨਾ ਬਿਹਾਵੈ, ਮਿਲੇ ਪ੍ਰਭੂ ਤਾਂ ਸਭ ਸੁਖ ਪਾਵੈ। ਫਿਰ ਮਹਾਰਾਜ ਜੀ ਜਵਾਬ ਦਿੰਦੇ ਹਨ ਇਸ ਪਦ ਦਾ, ਤੀਜੇ ਪਦ ਦਾ ਜਵਾਬ ਦੇ ਰਹੇ ਹਨ। ਕਹਿੰਦੇ ਬਿਨਾਂ ਮਿਲਣ ਤੋਂ ਸੁੱਖ ਨਹੀਂ ਹੈ, ਸੱਚੇ ਪਤੀ ਨੂੰ ਮਿਲਣਾ ਮਿਲ ਤੋਂ ਬਿਨਾਂ ਸੁੱਖ ਨਹੀਂ ਹੈ। ਬਿਨ ਮਿਲਬੇ ਇਹੋ ਦਿਨ ਨਾ ਬਿਹਾਵੈ, ਉਹਨੂੰ ਇਹ ਦਿਨ ਰਾਤ ਜਿਹੜੀ ਹੈ ਉਹਨੂੰ ਮਿਲ ਤੋਂ ਬਿਨਾਂ ਇਹਦੇ ਵਿੱਚ ਸੁੱਖ ਨਹੀਂ ਹੈ। ਮਿਲੇ ਪ੍ਰਭੂ ਤਾਂ ਸਭ ਸੁੱਖ ਪਾਵੇ। ਜੇ ਪਤੀ ਪ੍ਰਭੂ ਪਰਮੇਸ਼ਰ ਮਿਲ ਜਾਂਦਾ ਤਾਂ ਮੈਂ ਅਸਲੀ ਸੁੱਖ ਪਾ ਪਾ ਲੈਂਦੀ, ਪ੍ਰਾਪਤ ਕਰ ਲੈਂਦੀ। ਖੋਜਤ ਖੋਜਤ ਸੁਣੀ ਇਹ ਸੋਏ। ਅਖੀਰਲੀਆਂ ਪੰਕਤੀਆਂ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਖੋਜਦਿਆਂ ਖੋਜਦਿਆਂ, ਲੱਭਦਿਆਂ ਲੱਭਦਿਆਂ, ਜਿਵੇਂ ਕੋਈ ਚੰਗੀ ਵਸਤੂ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਕਰਨੀ ਹੋਏ ਨਾ, ਅਸੀਂ ਲੱਭਦੇ ਰਹਿੰਦੇ ਹਾਂ, ਯਾਰ ਇਹ ਵਸਤੂ ਕੰਮ ਯੋਗ ਹੈ, ਇਹਨੂੰ ਲੱਭ ਲਈਏ। ਖੋਜਤ ਖੋਜਤ ਸੁਣੀ ਇਹ ਸੋਏ, ਖੋਜਦਿਆਂ ਖੋਜਦਿਆਂ ਮਹਾਰਾਜ ਜੀ ਕਹਿੰਦੇ ਭਾਲ ਕਰਦਿਆਂ ਸਾਧ ਸੰਗਤ ਮਿਲ ਤਰਿਓ ਨਾ ਕੋਏ, ਪਤਾ ਲੱਗ ਗਿਆ। ਮਹਾਰਾਜ ਜੀ ਕਹਿੰਦੇ ਲੱਭਦਿਆਂ ਲੱਭਦਿਆਂ ਭਾਲ ਕਰਦਿਆਂ ਕਰਦਿਆਂ ਸੁਣ ਲਿਆ, ਕਿੱਥੋਂ? ਸੱਚੇ ਗੁਰੂ ਤੋਂ। ਸੱਚੇ ਗੁਰੂ ਤੋਂ ਪ੍ਰਾਪਤੀ ਹੋ ਗਈ, ਸੁਣ ਲਿਆ। ਸਾਧ ਸੰਗਤ ਬਿਨ ਤਰਿਓ ਨਾ ਕੋਏ। ਪਾਤਸ਼ਾਹ ਜੀ ਕਹਿੰਦੇ ਭਾਈ ਸਾਧ ਸੰਗਤ ਤੋਂ ਬਿਨਾਂ ਪਾਰੋ ਤਾਰਾ ਨਹੀਂ ਹੈ। ਜੀਵ ਰੂਪ ਇਸਤਰੀ ਸੱਚੇ ਸਤਿਗੁਰੂ ਦੀ ਸੰਗਤ ਦੇ ਵਿੱਚ ਇਸ ਆਤਮਾ ਦਾ ਪਾਰੋ ਤਾਰਾ ਹੈ। ਇਹ ਮਨ ਜਿਹੜਾ ਉਹਦੀ ਸ਼ਾਂਤੀ ਹੈ। ਇਹ ਸੰਸਾਰੀ ਵਸਤੂਆਂ ਪ੍ਰਾਪਤੀਆਂ ਦੇ ਵਿੱਚ ਸੁੱਖ ਨਹੀਂ ਹੈ। ਇਹ ਸੰਸਾਰ ਤਾਂ ਇੱਕ ਸੁਪਨਾ ਹੈ, ਇਹ ਸ੍ਰਿਸ਼ਟੀ ਤਾਂ ਇੱਕ ਮਾਇਆਵਤੀ ਹੈ ਸੰਸਾਰ। ਇਹਦੇ ਵਿੱਚ ਇੱਕ ਵਸਤੂ ਲੈ ਲੈਂਦੇ ਹਾਂ, ਦੂਜੀ ਤਿਆਰ ਹੁੰਦੀ ਹੈ। ਇਹ ਜੋ ਸੁੱਖ ਲੈ ਲੈਂਦੇ ਹਾਂ ਬਨਾਉਟੀ, ਦੂਜਾ ਸੁੱਖ ਅੱਗੇ ਆ ਖੜਦਾ। ਇੱਛਾ ਜਿਹੜੀ ਅੱਗੇ ਪ੍ਰਗਟ ਹੋ ਜਾਂਦੀ ਹੈ, ਮਨ ਇੱਛਾ ਪ੍ਰਗਟ ਕਰਦਾ। ਇੱਛਾਵਾਂ ਦੀ ਪੂਰਤੀਆਂ ਕਰਦੇ ਕਰਦੇ ਜ਼ਿੰਦਗੀ ਦੇ ਸਵਾਸ ਘਟ ਜਾਂਦੇ ਹਨ। ਇੱਛਾਵਾਂ ਨਹੀਂ ਪੂਰੀਆਂ ਹੁੰਦੀਆਂ ਸਾਡੀਆਂ, ਜ਼ਿੰਦਗੀ ਥੋੜ੍ਹੀ ਪੈ ਜਾਂਦੀ, ਅੱਗੇ ਹੋਰ ਮੰਗਦੇ ਹਾਂ ਹੋਰ ਵੱਧ ਜਾਵੇ। ਜ਼ਿੰਦਗੀ ਵਧਾਉਂਦੇ ਵਧਾਉਂਦੇ ਜ਼ਿੰਦਗੀ ਖਤਮ ਕਰ ਬੈਠਦੇ ਹਾਂ, ਪਰ ਇੱਛਾ ਇੱਛਾ ਦੀਆਂ ਪੂਰਤੀਆਂ ਫਿਰ ਵੀ ਪੂਰੀਆਂ ਨਹੀਂ ਹੁੰਦੀਆਂ, ਉਹ ਅਧੂਰੀਆਂ ਹੀ ਸਮਝ ਕੇ ਚਲੇ ਜਾਂਦੇ ਹਾਂ।
ਜਿਹੜੀ ਇੱਛਾ ਵਾਸਤੇ ਸਰੀਰ ਪਾਇਆ ਸੀ, ਮਨੁੱਖਾ ਦੇਹ ਪਾਈ ਸੀ, ਜਿਹੜਾ ਕਾਰਜ ਕਰਨ ਵਾਸਤੇ ਆਏ ਸੀ, ਉਹ ਤਾਂ ਅਸੀਂ ਭੁੱਲ ਹੀ ਜਾਂਦੇ ਹਾਂ। ਸਾਧ ਸੰਗਤ ਕਰਨੀ ਤਾਂ ਵਿਸਾਰ ਦਿੰਦੇ ਹਾਂ, ਇਹਨੂੰ ਲੱਭਦੇ ਨਹੀਂ। ਮਹਾਰਾਜ ਜੀ ਕਹਿੰਦੇ ਖੋਜਤ ਸੁਣੀ ਇਹ ਸੋਏ। ਮਹਾਰਾਜ ਜੀ ਕਹਿੰਦੇ ਲੱਭਦੇ ਲੱਭਦੇ ਤੇ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਹੋ ਜਾਂਦੀ ਹੈ ਇੱਕ ਦਿਨ। ਜੇ ਕੋਸ਼ਿਸ਼ ਕਰੀਏ ਨਾ, ਮਿਹਨਤ ਕਰੀਏ, ਉਦਮ ਕਰੀਏ, ਨਾ ਛੱਡੀਏ, ਮਹਾਰਾਜ ਜੀ ਕਹਿੰਦੇ ਇੱਕ ਦਿਨ ਸਤਿਗੁਰ ਦੀ ਸੰਗਤ ਪ੍ਰਾਪਤ ਹੋ ਜਾਂਦੀ ਹੈ। ਬਿਨ ਤਾਰ ਉਹਦੇ ਤੋਂ ਬਿਨਾਂ ਤਰਿਆ ਨਹੀਂ ਜਾ ਸਕਦਾ। ਜਿਸ ਮਸਤਕ ਭਾਗ ਤਿਨ ਸਤਿਗੁਰ ਪਾਇਆ। ਜਿਨ੍ਹਾਂ ਦੇ ਵੱਡੇ ਭਾਗ ਹਨ, ਮਹਾਰਾਜ ਜੀ ਕਹਿੰਦੇ ਮਸਤਕ ਦੇ ਭਾਗ ਚੰਗੇ ਹਨ, ਉਹਨਾਂ ਨੇ ਸਤਿਗੁਰ ਦੀ ਪ੍ਰਾਪਤੀ ਕਰ ਲਈ ਭਾਈ। ਪੂਰੀ ਆਸਾ ਮਨ ਤ੍ਰਿਪਤਾਇਆ, ਫਿਰ ਆਸਾ ਪੂਰੀ ਹੁੰਦੀ ਹੈ, ਨਹੀਂ ਤੇ ਆਸਾ ਪੂਰੀ ਨਹੀਂ ਹੋ ਸਕਦੀ। ਜ਼ਿੰਦਗੀ ਦੇ ਵਿੱਚ ਆ ਇੱਕ ਆਸਾ ਪੂਰੀ ਹੁੰਦੀ ਹੈ, ਦੂਜੀ ਮਨ ਆਸਾ ਪੈਦਾ ਕਰ ਦਿੰਦਾ ਹੈ। ਪਰ ਜਿੱਦਣ ਉਹਦੀ ਪ੍ਰਾਪਤੀ ਹੋ ਗਈ ਵੱਡੇ ਕਰਮਾਂ ਨਾਲ, ਮਸਤਕ ਦੇ ਭਾਗ ਜਾ ਕੇ ਗੁਰੂ ਮਿਲ ਪਿਆ, ਫਿਰ ਪੂਰੀ ਆਸਾ, ਪੂਰੀ ਆਸਾ ਜੀ ਮਨਸਾ ਮੇਰੇ ਰਾਮ ਸ਼ਬਦ ਪੜ੍ਹਦੇ ਆ ਨਾ ਆਨੰਦ ਕਾਰਜਾਂ ਦੇ, ਫਿਰ ਸਾਰੀਆਂ ਇੱਛਾਵਾਂ ਮਨਸਾ ਪੂਰੀਆਂ ਹੋ ਜਾਂਦੀਆਂ ਨੇ। ਮਹਾਰਾਜ ਜੀ ਕਹਿੰਦੇ ਪੂਰੀ ਆਸਾ ਮਨ ਤ੍ਰਿਪਤਾਇਆ, ਫਿਰ ਆਸਾ ਪੂਰੀ ਹੋ ਜਾਂਦੀ ਹੈ, ਮਨ ਤ੍ਰਿਪਤ ਹੋ ਜਾਂਦਾ ਹੈ, ਮਨ ਰੱਜ ਜਾਂਦਾ ਹੈ। ਜਦੋਂ ਭੁੱਖ ਹੀ ਨਹੀਂ, ਮਨ ਫਿਰ ਮੰਗਦਾ ਹੀ ਨਹੀਂ। ਭੁੱਖ ਹੀ ਲਾਹ ਦਿੰਦੇ ਨੇ ਮਹਾਰਾਜ ਜੀ, ਭੁੱਖ ਹੀ ਉਤਰ ਜਾਂਦੀ ਹੈ। ਪ੍ਰਭ ਮਿਲਿਆ ਤਾਂ ਚੁੱਕੀ ਡੰਜਾ। ਜਦੋਂ ਮਨ ਪ੍ਰਭੂ ਮਿਲ ਗਿਆ ਪਿਆਰਿਓ, ਤੇ ਮਨ ਦੀ ਮਹਾਰਾਜ ਜੀ ਕਹਿੰਦੇ ਭੁੱਖ ਲਹਿ ਜਾਂਦੀ ਹੈ, ਉਤਰ ਜਾਂਦੀ ਹੈ, ਉੱਡ ਜਾਂਦੀ ਹੈ। ਨਾਨਕ ਲਾਧਾ ਮਨ ਤਨ ਮੱਝਾ। ਮਹਾਰਾਜ ਜੀ ਕਹਿੰਦੇ ਹੇ ਪ੍ਰਭੂ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਨਾਨਕ, ਹੇ ਨਾਨਕ, ਉਹ ਲੱਧਾ, ਉਹ ਲੱਭ ਗਿਆ। ਮਹਾਰਾਜ ਜੀ ਕਹਿੰਦੇ ਮਨ ਤਨ, ਮਹਾਰਾਜ ਜੀ ਕਹਿੰਦੇ ਉਹਦੀ ਤ੍ਰੇਹ ਲਹਿ ਗਈ, ਤ੍ਰੇਹ ਉਤਰ ਗਈ, ਪਿਆਸ ਉਤਰ ਗਈ, ਮੱਝਾ ਰੱਜ ਗਿਆ। ਮਨ ਜਿਹੜਾ ਮਾਝਾ, ਮੱਝਾ ਤੋਂ ਭਾਵ ਕੀ ਰੱਜ ਜਾਣਾ। ਮਨ ਜਿਹੜਾ ਉਹ ਰੱਜ ਗਿਆ, ਉਹਦੀ ਪਿਆਸ ਲਹਿ ਗਈ, ਉਹਦੀ ਪਿਆਸ ਉਤਰ ਗਈ ਜਦੋਂ ਗੁਰੂ ਲੱਭ ਗਿਆ, ਗੁਰੂ ਦੀ ਪ੍ਰਾਪਤੀ ਹੋ ਗਈ। ਜਿਵੇਂ ਮੱਖਣ ਸ਼ਾਹ ਨੂੰ ਲੱਭਿਆ ਸੀ ਨਾ, ਤੇ ਉਹਨੇ ਉੱਚੀ ਉੱਚੀ ਪੱਲਾ ਫੇਰਿਆ ਸੀ, ਕਹਿੰਦੇ ਗੁਰੂ ਲਾਧੋ ਹੈ, ਗੁਰੂ ਲਾਧੋ ਹੈ, ਦੁਨੀਆਦਾਰੋ ਮੈਨੂੰ ਗੁਰੂ ਸੱਚਾ ਗੁਰੂ ਲੱਭ ਗਿਆ। ਉਹਨੇ ਉਸ ਵੇਲੇ ਨਿਮਰਤਾ ਧਾਰਨ ਕੀਤੀ ਸੀ, ਗਲ ਵਿੱਚ ਪੱਲਾ ਪਾਇਆ, ਪੱਲਾ ਧਾਰਨ ਕੀਤਾ, ਗਲ ਦੇ ਵਿੱਚ ਇੱਕ ਸਰੋਪਾ ਪਾਣਾ ਨਿਮਰਤਾ ਦਾ ਪ੍ਰਤੀਕ ਹੈ। ਸਰੋਪੇ ਨੂੰ ਕੋਈ ਐਵੇਂ ਨਾ ਸਮਝਿਆ ਕਰੋ ਜਿਹਦੇ ਮਰਜ਼ੀ ਪਾ ਤਾ, ਇੱਥੋਂ ਉਦਾਹਰਣ ਪੈਦਾ ਹੋ ਜਾਂਦੀ ਹੈ। ਸਰੋਪਾ ਮੱਖਣ ਸ਼ਾਹ ਨੇ ਪਾਇਆ, ਨਿਮਰਤਾ ਧਾਰਨ ਕੀਤੀ। ਉਹ ਸ਼ਾਹੂਕਾਰ ਸੀ, ਅਰਬਾਂਪਤੀ ਸੀ।
ਪਰ ਉਸ ਵੇਲੇ ਉਹਨੇ ਮੰਗਤਾ ਬਣ ਕੇ ਅਰਦਾਸ ਕੀਤੀ ਸੀ। ਤੇ ਕਿੱਥੇ ਮਹਾਰਾਜ ਜੀ ਬਾਬੇ ਬਕਾਲੇ ਹਨ, ਕਿੱਥੇ ਉਹਦਾ ਬੇੜਾ ਹੈ, ਜਹਾਜ਼ ਹੈ, ਸੋਆ ਕਹ ਕੋ ਕਈ ਕੋਹਾਂ ਤੇ ਜਹਾਜ਼ ਸੀ। ਤੇ ਉੱਥੋਂ ਆਵਾਜ਼ ਮਹਾਰਾਜ ਜੀ ਦੇ ਕੰਨਾਂ ਦੇ ਵਿੱਚ ਪਈ, ਸਤਿਗੁਰੂ ਜੀ ਦੇ ਬੇਨਤੀ ਸੁਣੀ, ਉੱਥੇ ਬੇੜਾ ਪਾਰ ਕੀਤਾ ਜਾ ਕੇ। ਅਸੀਂ ਤਾਂ ਬੋਲਾ ਸਮਝਦੇ ਨਾ ਮਹਾਰਾਜ ਨੂੰ, ਆਪਣੇ ਆਪ ਅਸੀਂ ਬੋਲੇ ਹਾਂ, ਅੰਨੇ ਹਾਂ ਤੇ ਕੰਨਾਂ ਤੋਂ ਬੋਲੇ ਹਾਂ, ਅੱਖਾਂ ਤੋਂ ਅੰਨੇ ਹਾਂ, ਪਰ ਸਤਿਗੁਰੂ ਨੂੰ ਹੀ ਆਪਣੇ ਵਰਗਾ ਸਮਝਦੇ ਹਾਂ, ਮਨੁੱਖ ਸਮਝਦੇ ਹਾਂ ਮਹਾਰਾਜ ਨੂੰ। ਇੱਥੇ ਵੀ ਆਣ ਕੇ ਕਹਿੰਦੇ ਉਹ ਸੁਣਦਾ ਨਹੀਂ, ਉਹ ਦੇਖਦਾ ਨਹੀਂ, ਤੇ ਅਸੀਂ ਫਿਰ ਅਰਦਾਸ ਕਿੱਥੋਂ ਕਰਾ ਲਾਂਗੇ, ਅਰਦਾਸ ਕਿੱਥੋਂ ਪੂਰੀ ਹੋ ਜਾਏਗੀ? ਇੱਕ ਲਫ਼ਜ਼ ਘਰ ਤੁਰਦੇ ਵੀ ਕਹਿ ਦਈਏ ਨਾ, ਤੇ ਉੱਥੇ ਉੱਥੇ ਖੜਿਆਂ ਦਾ ਲਫ਼ਜ਼ ਮਹਾਰਾਜ ਜੀ ਸੁਣ ਲੈਂਦੇ ਹਨ। ਇੱਥੇ ਤੇ ਪਿਆਰੋ ਨਾਮ ਬੋਲਣ ਦੀ ਵੀ ਚਲੋ ਆ ਮਨ ਦੀ ਸਾਡੀ ਭਾਵਨਾ ਹੁੰਦੀ ਹੈ, ਇੱਛਾ ਹੁੰਦੀ ਹੈ ਬਾਬਾ ਜੀ ਨਾਮ ਬੋਲਣ। ਆਪਾਂ ਦੇਖਦੇ ਹਾਂ ਕਿੱਡੀ ਲਿਸਟ ਬਣ ਜਾਂਦੀ ਹੈ, ਨਾਮ ਬੋਲਦੀ ਜੀਭ ਥੱਕ ਜਾਂਦੀ ਹੈ। ਪਰ ਜੇ ਨਾਮ ਹੀ ਨਾ ਬੋਲੀਏ ਨਾ, ਫਿਰ ਵੀ ਉਹ ਮਹਾਰਾਜ ਜੀ ਜਾਣਦੇ ਹਨ। ਜੇ ਨਿਮਰਤਾ ਦੇ ਨਾਲ, ਖੁਸ਼ੀ ਦੇ ਨਾਲ ਆਪਾਂ ਕੋਈ ਪਦਾਰਥ ਲੈ ਕੇ ਆਉਂਦੇ ਨਾ ਉਹਦੇ ਚਰਨਾਂ ਦੇ ਵਿੱਚ, ਇੱਕ ਟਕਾ ਵੀ ਲੈ ਕੇ ਆ ਜਾਂਦੇ ਹਾਂ, ਇੱਕ ਫੁੱਲ ਵੀ ਲੈ ਕੇ ਆ ਜਾਂਦੇ ਹਾਂ, ਉਹ ਵੀ ਮਹਾਰਾਜ ਜੀ ਖੁਸ਼ੀ ਦਾ ਪ੍ਰਵਾਨ ਕਰਦੇ ਹਨ। ਸਤਿਗੁਰੂ ਜੀ ਨੂੰ ਕਹਿਣ ਦੀ ਲੋੜ ਨਹੀਂ, ਬਿਨ ਬੋਲਿਆ ਸਭ ਕੁਛ ਜਾਣਦਾ, ਕਿਸੇ ਆਗੇ ਕੀਚੇ ਅਰਦਾਸ। ਪਿਆਰਿਓ, ਇਹ ਇਸ ਪੰਕਤੀ ਤੇ ਸਾਡਾ ਅਮਲ ਹੋ ਜਾਵੇ, ਫਿਰ ਬਾਹਰੋਂ ਬੋਲਣ ਦੀ ਲੋੜ ਨਹੀਂ, ਫਿਰ ਮਨ ਬੋਲਦਾ, ਮਨ ਅਰਦਾਸ ਕਰਦਾ। ਜਦੋਂ ਮਨ ਦੀ ਅਰਦਾਸ ਹੁੰਦੀ ਹੈ, ਉਹਦੇ ਚਰਨਾਂ ਦੇ ਵਿੱਚ ਫਿਰ ਵਾਣ ਹੁੰਦੀ ਹੈ, ਕਬੂਲ ਹੁੰਦੀ ਹੈ। ਸਤਿਗੁਰੂ ਤਾਂ ਹਰ ਜਗ੍ਹਾ ਤੇ ਸੁਭਾਏਮਾਨ ਹਨ, ਉਹ ਤੇ ਹਰ ਜਗ੍ਹਾ ਤੇ ਹਨ। ਇੱਥੇ ਮਹਾਰਾਜ ਦੇਹ ਵਿੱਚ ਪ੍ਰਕਾਸ਼ ਹਨ। ਜਿੱਥੇ ਆਪਾਂ ਆਉਂਦੇ ਹਾਂ ਨਾ, ਸਾਡਾ ਗੁਰੂ ਤਖਤਾਂ ਤੇ ਪ੍ਰਕਾਸ਼ ਹੈ, ਤਾਂ ਕਹੀਦਾ ਕਿ ਇੱਧਰ ਨੂੰ ਮੂੰਹ ਕਰਕੇ ਮੱਥਾ ਟੇਕੋ, ਤੇ ਕਣ ਕਣ ਵਿੱਚ ਉਹਦਾ ਸਰੂਪ ਵਸਦਾ। ਜੇ ਬਾਹਰ ਆ ਤੇ ਕਿਸੇ ਪਾਸੇ ਨੂੰ ਵੀ ਅਰਦਾਸ ਕਰ ਸਕਦੇ ਹਾਂ। ਜੇ ਗੁਰੂ ਦੇ ਚਰਨਾਂ ਦੇ ਵਿੱਚ ਆ, ਤਖਤਾਂ ਤੇ ਮਹਾਰਾਜ ਬਿਰਾਜਮਾਨ ਹਨ, ਫਿਰ ਸਾਹਮਣੇ ਖੜ੍ਹ ਕੇ ਅਰਦਾਸ ਕੀਤੀ ਜਾਂਦੀ ਹੈ, ਪਿੱਛੇ ਨਾ ਕਰਿਆ ਕਰੋ। ਬਹੁਤੀਆਂ ਸੰਗਤਾਂ ਦਾ ਵੀ ਭੁਲੇਖਾ, ਆਪਾਂ ਮੱਥਾ ਟੇਕਦੇ ਹਾਂ, ਪਿੱਛੇ ਆਣ ਕੇ ਅਰਦਾਸ ਕਰਨ ਲੱਗ ਜਾਂਦੇ ਹਾਂ। ਗ੍ਰੰਥੀ ਸਿੰਘ ਦੇ ਜਿਹੜਾ ਸਿੰਘ ਸੇਵਾਦਾਰ ਉੱਤੇ ਬੈਠਾ ਹੈ, ਮਹਾਰਾਜ ਦੇ ਤਾਬਿਆ ਤੇ ਸੁਭਾਇਮਾਨ ਹੈ, ਉਹਦੇ ਪਿੱਛੇ ਖੜ੍ਹ ਕੇ ਥੋੜ੍ਹਾ ਅਸੀਂ ਅਰਦਾਸ ਕਰਨੀ ਹੈ। ਸਾਹਮਣੇ ਖੜ੍ਹ ਕੇ ਅਰਦਾਸ ਕਰਿਆ ਕਰੋ, ਸਾਹਮਣੇ ਹੀ ਮੱਥਾ ਟੇਕਿਆ ਕਰੋ। ਪਿੱਛੇ ਮੱਥੇ ਮੱਥਾ ਟੇਕਣਾ ਵੀ ਮਨਮੱਤ ਹੈ। ਪਿੱਛੇ ਆਪਾਂ ਆਣ ਕੇ ਮੱਥੇ ਟੇਕਦੇ ਹਾਂ, ਗਲਤ ਹੈ ਉਹ। ਪਰਿਕਰਮਾ ਕਰਕੇ ਅੱਗੇ ਮੱਥਾ ਟੇਕਿਆ ਕਰੋ। ਪਿੱਛੇ ਸਤਿਗੁਰੂ ਜੀ ਦਾ ਮੂੰਹ ਅਗਲੇ ਪਾਸੇ ਨੂੰ ਹੈ, ਤਖਤਾਂ ਤੇ ਮਹਾਰਾਜ ਬਿਰਾਜਮਾਨ ਹਨ। ਜੇ ਆਪਾਂ ਰੋਜ਼ ਦੋਹਰਾ ਪੜ੍ਹਦੇ ਹਾਂ, ਆਪਾਂ ਨੂੰ ਦੋਹਰੇ ਦਾ ਫਿਰ ਪਤਾ ਹੀ ਨਹੀਂ। ਆਗਿਆ ਭਈ ਅਕਾਲ ਕੀ ਰੋਜ਼ ਪੜ੍ਹਦੇ ਆ ਨਾ, ਆਗਿਆ ਭਈ ਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇੰਨੀ ਕੁ ਪੰਕਤੀ ਨੂੰ ਯਾਦ ਕਰ ਲਿਆ ਕਰੋ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੌਰਾ। ਉਹਨਾਂ ਨੇ ਕਿਹਾ ਸੀ ਪ੍ਰਗਟ ਸਮਝ ਕੇ ਮੱਥਾ ਟੇਕੋ ਕਿ ਪ੍ਰਗਟ ਗੁਰਾਂ ਦੀ ਦੇਹ, ਦਸਾਂ ਪਾਤਸ਼ਾਹਾਂ ਦੀ, ਪੰਦਰਾਂ ਭਗਤਾਂ ਦੀ, ਗਿਆਰਾਂ ਭੱਟਾਂ ਦੀ, ਚਾਰ ਸਿੱਖਾਂ ਦੀ, ਤਿੰਨ ਸਿੱਖਾਂ ਦੀ ਦੇਹ ਹੈ। ਇਹਦੇ ਸਾਹਮਣੇ ਖੜ੍ਹ ਕੇ ਤੁਸੀਂ ਨਮਸਕਾਰ ਕਰਨੀ ਹੈ, ਸਾਹਮਣੇ ਖੜ੍ਹ ਕੇ ਕੁਛ ਮੰਗਣਾ, ਮੰਗਤੇ ਬਣ ਕੇ ਮੰਗ ਲਓ, ਮੱਖਣ ਸ਼ਾਹ ਦੀ ਤਰ੍ਹਾਂ ਅਰਦਾਸ ਕਰੋ। ਇਹ ਸਰੋਪੇ ਦਾ ਮਤਲਬ ਹੈ ਗਲ 'ਚ ਪਾਣਾ, ਨਿਮਰਤਾ ਦਾ ਪ੍ਰਤੀਕ ਹੈ। ਇਹ ਦੇਖੋ, ਇਹਦੀ ਇੱਜ਼ਤ ਕਰੋ, ਸਤਿਕਾਰ ਕਰੋ। ਸਰੋਪਾ ਲਿਆ, ਇਹਨੂੰ ਸਤਿਕਾਰ ਦੇ ਨਾਲ ਰੱਖੋ, ਸਤਿਕਾਰ ਨਾਲ ਗਲ 'ਚ ਪਾਓ। ਸਾਧ ਸੰਗਤ ਜੀ, ਉਹ ਬੜੇ ਭਾਗਾਂ ਦੇ ਨਾਲ ਇਹਦੀ ਪ੍ਰਾਪਤੀ ਹੁੰਦੀ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਪੰਚਮ ਪਾਤਸ਼ਾਹ ਜੀ। ਇਹ ਬੇਨਤੀ ਦੇ ਸ਼ਬਦ ਉਚਾਰਨ ਕਰਦੇ ਹਨ, ਉੱਥੇ ਸਾਨੂੰ ਉਪਦੇਸ਼ ਬਖਸ਼ਦੇ ਹਨ ਪਾਤਸ਼ਾਹ ਜੀ, ਜਗਿਆਸੂ ਬਣ ਕੇ ਸਾਨੂੰ ਸਿਖਾਉਂਦੇ ਹਨ, ਜਾਚ ਸਿਖਾਉਂਦੇ ਹਨ ਕਿ ਇੰਨਾ ਕੁਝ ਲੈ ਕੇ ਵੀ ਮਨ ਰੱਜਦਾ ਨਹੀਂ। ਉਹ ਮਨ ਦੀ ਤ੍ਰਿਪਤੀ ਸੱਚੇ ਮਾਲਕ ਦੇ ਦਰਸ਼ਨਾਂ ਦੇ ਵਿੱਚ ਹੈ, ਉਹਦੀ ਪ੍ਰਾਪਤੀ ਦੇ ਵਿੱਚ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਬਾਣੀ ਵਿਚਾਰਦਿਆਂ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ, ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।